ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਨਾਮ ਮਨਜਿੰਦਰ ਜੀ।
ਕਿਹੜੀ ਪੱਤੀ ਪੈਂਦੀ ਹੈ ਬਈ ਆਪਾਂ ਨੂੰ?
ਇਹ ਗੰਗੇ ਕੀ ਪਈ ਵੱਜਦੀ ਬਾਈ, ਖੇਤਾਂ ਖੇਤਾਂ 'ਚ ਘਰ।
ਗੰਗੇ ਕੀ ਪਈ, ਠੀਕ ਹੈ ਵੀਰੇ। ਮੋਬਾਈਲ ਨੰਬਰ ਜੀ?
ਅਠਾਨਵੇਂ ਅੱਠ ਸੌ ਅੱਸੀ ਚੁਰੰਜਾ ਦੋ ਸੌ ਤਿੰਨ।
ਠੀਕ ਹੈ ਵੀਰੇ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਆ ਬਾਈ ਪਿਓਰ।
ਕਦੋਂ ਸੂਈ ਹੈ ਜੀ ਇਹ?
ਇਹ ਰਾਤ ਸੂਈ ਬਾਈ ਅੱਠ ਵਜੇ।
ਬੱਚਾ ਕੀ ਹੈ ਜੀ?
ਬੱਚਾ ਬਾਈ ਮਗਰ।
ਜੇਰ ਦੀ ਸਾਫ ਹੈ ਜੀ?
ਹਾਂ ਬਾਈ, ਸਾਰੀ ਵੀਡੀਓ ਹੈਗੀ ਆਪਣੇ ਕੋਲ।
ਠੀਕ ਆ। ਰਾਤ ਅੱਠ ਕੁ ਵਜੇ ਸੂਈ, ਇੱਕ ਚਵਾਈ ਹੋਈ ਹੈ ਜੀ।
ਹਾਂ ਹਾਂ ਬਾਈ, ਇੱਕ ਦੁੱਧ ਬਾਈ ਅੱਠ ਕਿਲੋ ਆ ਸਟਾਰਟਿੰਗ ਹੋ ਗਈ ਬੋਲੀ ਦੀ ਦੋਵਾਂ ਵੇਲੇ ਦੀ।
ਕਿੰਨਾ ਕੁ ਕੱਢਿਆ ਬੋਲਾ ਜੀ? ਬੋਲ ਜਾਣੀ ਚਾਰ ਕੁ ਕਿਲੋ ਆਪਾਂ ਕੱਢਿਆ ਜੀ।
ਹਾਂ, ਚਾਰ ਕਿਲੋ ਖੁੱਲਾ ਡੁੱਲਾ ਜਿਵੇਂ ਅੱਠ ਕਿਲੋ ਸਟਾਰਟਿੰਗ।
ਸਟਾਰਟਿੰਗ ਆ ਜੀ, ਠੀਕ ਆ।
ਹਾਂ ਹਾਂ, ਥਣਾਂ ਦੀ ਬਾਈ ਓਕੇ, ਭਾਰ ਪਿੱਛੇ ਦੇ ਦੂ ਬਾਈ ਬਾਰਾਂ ਕਿਲੋ।
ਥਣਾਂ ਦੀ ਡਨ ਹੈ ਜੀ? ਕਿੰਨਾ ਬਾਜੂ ਦੁੱਧ ਜੀ? ਠੰਡੀ ਸੀਲ ਆ ਜੀ ਪੂਰੀ?
ਹਾਂ ਬਾਈ, ਭਲਾ ਨਿਆਣਾ ਵੀ ਨਾ ਪਾ। ਹਾਂ, ਗਾਰੰਟੀ ਬਾਈ, ਭਲਾ ਦੋ ਡੰਗਲਾ ਚੋਲੇ ਹਿੱਲ ਗਈ ਗਾਂ ਫਰੀ।
ਗਾਰੰਟੀ ਹੈ ਠੰਡੀ ਸੀਲ ਵਾਲੀ? ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ, ਰਾਤ ਸੂਈ ਆ, ਬੱਚਾ ਮਗਰ ਬੱਚਾ, ਜੇਰ ਪ੍ਰੋਪਰ ਡਨ ਆ ਜੀ। ਪਹਿਲੀ ਚਵਾਈ 'ਚ ਚਾਰ ਕੁ ਕਿਲੋ ਬਾਈ ਦੱਸਦਾ ਬੋਲਾ ਕੱਢਿਆ, ਜਾਨੀ ਅੱਠ ਕੁ ਕਿਲੋ ਬੋਲੇ ਤੋਂ ਸਟਾਰਟਿੰਗ ਆ ਜੀ। ਦੁੱਧ ਬਾਈ ਦੱਸਦਾ ਕਿ ਬਾਹਲਾ ਨਹੀਂ ਆਪਾਂ ਕਹਿੰਦੇ ਬਾਰਾਂ ਤੇਰਾਂ ਕਿਲੋ ਪਾਜੂ, ਪਰ ਹੋਊ ਕਰਮ ਵਾਲੀਆਂ ਦਾ ਸੰਘਣਾ ਮੱਝਾਂ ਵਰਗਾ। ਬਾਰਾਂ ਤੇਰਾਂ ਕਿਲੋ ਤੇ ਐਚ ਐਫ ਦੇ ਵੀਹ ਕਿਲੋ ਬਰਾਬਰ ਇੱਕ ਹੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਠੀਕ ਹੈ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ।
ਬਾਕੀ ਚੁਆਈ ਚੂਈ ਪੋਲੀ ਬਹੁਤ ਆ ਬਾਈ। ਬਾਕੀ ਕੰਬਲਾਂ ਕੁੰਬਲਾਂ ਪਿਓਰ ਆ ਬਈ, ਐ ਨੀ ਕ੍ਰੋਸ ਜੀ।
ਹਾਈਟ ਵੀਰੇ ਨਾਰਮਲ ਆ ਜਾਂਦੀ ਆ, ਪਰ ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ, ਫੇਸ ਕੁਆਲਿਟੀ ਸੋਹਣੀ ਆ ਜੀ। ਬਾਕੀ ਥਣ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਪਿਓਰ ਸਾਹੀਵਾਲ ਚ ਆ ਜਾਂਦੀ ਆ। ਸਿੰਗ ਸੁੰਗ ਤਾਂ ਨਹੀਂ ਮਾਰਦੀ ਬਾਈ?
ਨਾ ਨਾ ਬਾਈ, ਕੋਈ ਚੱਕਰ ਹੀ ਨਹੀਂ, ਗਾਰੰਟੀ ਜਮਾਂ ਯਾਰ।
ਗਾਰੰਟੀ ਵਾਲਾ ਕੰਮ ਹੀ ਆ ਜੀ। ਠੀਕ ਹੈ ਵੀਰੇ, ਬਾ ਕੋਈ ਗੱਲ ਨਹੀਂ।
ਵੀਡੀਓ ਦਾ ਮਕਸਦ ਇਹੀ ਆ ਬਾਈ, ਊਂ ਵੇਚਣ ਨੂੰ ਵਪਾਰੀਆਂ ਨੂੰ ਵੇਚ ਦਿੰਦੇ, ਕੋਈ ਘਰੇ ਰੱਖਣ ਵਾਲਾ ਲੈ ਜੂ ਤੇ ਗਾਉਣੀ ਗਾਊ।
ਠੀਕ ਆ ਬਾ, ਕੋਈ ਨਹੀਂ, ਬੰਨ ਲਈ, ਥੋੜਾ ਜਿਹਾ ਬੱਚੇ ਦਾ ਕਰਦੀ ਆ। ਡਿਮਾਂਡ ਜਮਾ ਲੈਣ ਦੇਣ ਵਾਲੀ ਵੀਰੇ?
ਡਿਮਾਂਡ
ਫਿਕਸ ਜੀ ਜਮਾ ਚਾਲੀ ਹਜ਼ਾਰ ਦੀ।
ਚਾਲੀ ਦੀ ਦੇ ਦੇਣੀ ਬਾਈ। ਹਾਂ, ਚਾਲੀ।
ਠੀਕ ਹੈ ਜੀ, ਜਮਾ ਫਿਕਸ ਡਿਮਾਂਡ ਆ ਬਾਈ ਕਹਿੰਦਾ।
ਬਾਕੀ ਇਹਦਾ ਗਾਉਣੀ ਗਾਉਣਾ ਬਾਈ, ਨਾ ਤਾਂ ਇਹਨੇ ਲਿਬੜਨਾ, ਹੁੱਕ ਪਾ ਦੀ ਵੀ ਐ ਨੀ ਗੋਹਾ ਪਿਸ਼ਾਬ ਉੱਤੇ ਕੋਈ, ਤੇ ਨਿਆਣਾ ਵੀ ਨਾ ਪਾ ਹੀ ਬਹਿ ਜੇ ਨਿਆਣਾ ਗਾਂ ਨੂੰ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਜੀ। ਥਣਾਂ ਵਾਲੇ ਪਾਸੋਂ ਤੇ ਠੰਡੀ ਸੀਲ ਵਾਲੇ ਪਾਸੋਂ ਗਾਰੰਟੀ ਆ।
ਹਾਂ, ਗਾਰੰਟੀ ਆ। ਬਾਕੀ ਬਾਈ ਪਿਓਰ ਆ ਜਮਾਂ, ਐ ਨੀ ਕੋਈ ਕ੍ਰੋਸ ਜੀ।
ਠੀਕ ਹੈ ਜੀ। ਚਾਲੀ ਹਜ਼ਾਰ ਛੋਟੇ ਜਿਹਾ ਭਾਈ ਆ, ਚਾਲੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ।
ਦੁੱਧ ਜਮਾਂ।
ਧੰਨਵਾਦ ਜੀ।